ਹੋ ਗਏ ਇਮੋਸ਼ਨਲ। ਕਦੋਂ ਹੋ ਗਏ ਆਂਟੀ ਇਮੋਸ਼ਨਲ?
ਤੁਸੀਂ ਦੱਸੋ, ਖੁਸ਼ ਆ? ਹਾਂਜੀ, ਬਹੁਤ ਖੁਸ਼ ਆ। ਵੱਡਾ ਹੈ, ਉਹ ਤਾਂ ਬਹੁਤ ਛੋਟਾ ਕਮਰਾ ਹੈ।
ਹਾਂ, ਸੇਮ ਸੇਮ ਬਣਾਈ ਆ ਤੁਸੀਂ। ਰੱਬ ਤੈਨੂੰ ਹੋਰ ਵੀ ਤਰੱਕੀਆਂ ਦੇਵੇ ਹਨਾ। ਇੰਨੀ ਸੋਹਣੀ ਪੇਂਟਿੰਗ, ਤੁਸੀਂ ਪੇਂਟਿੰਗ ਬਹੁਤ ਸੋਹਣੀ ਕਰਦੇ ਆ।
ਪਾਵੇ ਜੇ ਮੰਗਾ ਮੈਂ ਗਿਫਟ ਉਹ ਬਰੇਟਾ ਲੈ ਕੇ ਆਵੇ।
ਵਧੀਆ ਠੀਕ ਹੈ।
ਕਿਹਦੀ ਹੈ?
ਹੈਲੋ एवਰੀਵਨ, ਅੱਜ ਆਪਾਂ ਜਾਣਾ ਦੂਨੇ ਕੇ ਪਿੰਡ। ਦੂਨੇ ਕੇ ਪਿੰਡ ਕੀ ਹੈ ਸਪੈਸ਼ਲ ਮੋਗੇ 'ਚ, ਤੁਹਾਨੂੰ ਪਤਾ ਹੀ ਹੈ। ਸੋ ਉੱਥੋਂ ਦੀ ਹੈ Param, ਹਾਂਜੀ ਸਿੰਗਰ Param, That girl ਨਾਮ ਤੋਂ ਮਸ਼ਹੂਰ ਹੈ ਜੋ, ਇਹਨੂੰ ਤੁਸੀਂ ਜਾਣਦੇ ਹੀ ਹੋ ਇਹਨਾਂ ਨੂੰ। ਅੱਜ ਆਪਾਂ ਜਾਣਾ ਇਹਨਾਂ ਦੇ ਪਿੰਡ ਦੂਨੇ ਕੇ, ਮੋਗੇ ਦੇ ਜਮਾਂ ਨਾਲ ਹੈ। ਅੱਜ ਸੰਡੇ ਵੀ ਹੈ, ਦੇਖਦੇ ਆ ਇਹ ਆਪਾਂ ਨੂੰ ਮਿਲਦੇ ਆ ਕਿ ਨਹੀਂ। ਬਾਕੀ ਜੇ ਮਿਲ ਜਾਣ ਤਾਂ ਬਾਹਲੀ ਵਧੀਆ ਗੱਲ ਆ, ਆਪਾਂ ਹੈਂਡਓਵਰ ਕਰਕੇ ਆਉਣੀ ਹੈ ਇਹਨਾਂ ਨੂੰ ਡਰਾਇੰਗ। ਕਿਵੇਂ ਲੱਗ ਰਹੀ ਹੈ? ਕਲਰਫੁਲ ਡਰਾਇੰਗ ਹੈ। ਸੋ ਚਲੋ ਇਹਨੂੰ ਆਪਾਂ ਇੱਕ ਵਾਰੀ ਪੈਕ ਕਰਾ ਲੈਣ, ਨਾਲੇ ਆਪਾਂ ਚੱਲਦੇ ਆਂ ਮੋਗੇ ਵੱਲ ਨੂੰ। ਗਾਇਜ਼ ਆਪਣੇ ਕੋਲੇ ਹੈਗੀ ਆਪਣੀ ਡਰਾਇੰਗ। ਅੰਮ੍ਰਿਤਸਰ ਜਾ ਰਹੀ ਹੈ ਰੋਡ ਸਿੱਧੀ। ਅੱਜ ਦੇ ਕੇ ਆਇਆ ਪੇਪਰ ਆਪਦਾ ਕੰਪੀਟੀਟਿਵ ਐਗਜ਼ਾਮ ਦਾ, ਕਿਵੇਂ ਲੱਗ ਰਿਹਾ ਤੁਹਾਡਾ ਪੇਪਰ ਜੀ?
ਪਰ ਬਹੁਤ ਵਧੀਆ ਰਿਹਾ।
ਬਹੁਤ ਵਧੀਆ ਰਿਹਾ।
ਮੈਨੂੰ ਮੈਂ ਜਿਵੇਂ ਮੈਂ ਸੋਚਿਆ ਸੀ ਕਿ ਪੇਪਰ ਔਖਾ ਹੋਊਗਾ, ਉਹਦੇ ਮੁਕਾਬਲੇ ਬਹੁਤ ਸੌਖਾ ਪੇਪਰ ਆਇਆ ਮੈਨੂੰ।
ਹਾਂ, ਪੇਪਰ ਸੌਖਾ ਆਇਆ ਜੀ, ਜਿਵੇਂ ਔਖਾ ਸੋਚਿਆ ਸੀ ਇਹਨੇ ਉਵੇਂ ਸੌਖਾ ਆ ਗਿਆ। ਤੁਹਾਡਾ ਪੇਪਰ ਕਿਵੇਂ ਹੋਇਆ ਸੀ ਜੀ?
ਹਾਂ, ਐਵੇਂ ਆਇਆ ਜਿਵੇਂ ਬਸ ਏ ਬੀ ਸੀ ਡੀ ਲਿਖਣੀ ਆ ਸੀ।
ਸੌਖੇ ਨੂੰ ਜੀ ਛੋਟੀ ਏ ਬੀ ਸੀ ਲੈ ਕੇ ਆਏ ਹੋ। ਕੀ ਗੱਲ ਜੀ, ਮੈਚਿੰਗ ਵਾਲੇ ਆ ਗਏ ਸੀ, ਮੈਚ ਕਰਕੇ ਦੋ।
ਹਾਂ।
ਸੋ ਗਾਇਜ਼ ਆਪਣਾ ਪਹਿਲਾ ਡੈਸਟੀਨੇਸ਼ਨ ਹੈ ਦੂਨੇ ਕੇ। ਪਹਿਲਾਂ ਦੂਨੇ ਕੇ ਜਾਣਾ, Param ਜੋ ਹੈਗੀ ਹੈ That girl singer ਬਹੁਤ ਵਧੀਆ ਹੈ, ਉਹਨਾਂ ਦੇ ਘਰੇ ਜਾਣਾ ਆਪਾਂ, ਉਹਨਾਂ ਨੂੰ ਵੀ ਹੈਂਡਓਵਰ ਕਰਨੀ ਹੈ। ਆ ਡਰਾਇੰਗ ਪਿੱਛੇ ਪਈ ਹੈ ਉਹਨਾਂ ਦੀ। ਤੇ ਪਹਿਲਾਂ ਆਪਾਂ ਦੂਨੇ ਕੇ ਜਾਣਾ, ਬਾਅਦ ਚ ਆਪਾਂ ਜਗਰਾਉਂ ਜਾਣਾ, ਪੌਣਾ ਪਿੰਡ ਜਾਣਾ, ਰਾਜਵੀਰ ਜਵੰਦਾ ਵੀਰੇ ਦੇ ਘਰੇ ਜਾਣਾ। ਸੋ ਇਹ ਅੱਡ ਅੱਡ ਵਲੌਗ ਹੋਣਗੇ ਦੋਵੇਂ ਵਲੌਗ ਅੱਡ ਅੱਡ ਹੋਣਗੇ, ਬਟ ਅਸੀਂ ਇੱਕ ਹੀ ਵਲੌਗ ਬਣਾ ਰਹੇ ਹਾਂ। ਦੇਖੀ ਚੱਲੋ, ਆਪਣੀ ਜਰਨੀ ਬਹੁਤ ਘੈਂਟ ਹੋਣ ਵਾਲੀ ਹੈ ਅੱਗੇ ਜਾ ਕੇ। ਆਪਣਾ ਤੁਸੀਂ ਬਾਜ਼ਾਰ ਚੈੱਕ ਕਰ ਸਕਦੇ ਹੋ।
ਓਏ, ਤੂੰ ਲੈ ਲੈ ਦਸ ਰੁਪਏ ਦੀ।
ਵਲੌਗਿੰਗ ਵਲੌਗਿੰਗ। ਗਾਇਜ਼ ਆਪਾਂ ਬਾਗਾ ਪੁਰਾਣਾ ਪਹੁੰਚ ਚੁੱਕੇ ਨੇ ਤੇ ਹੁਣ ਥੋੜਾ ਹੀ ਰਹਿ ਗਿਆ Moga. ਮੋਗੇ ਦੇ ਨਾਲ ਹੀ ਹੈ ਦੂਨੇ ਕੇ, ਜਿੱਥੇ ਕਿ ਆਪਾਂ ਜਾਣਾ ਹੈ ਇਸ ਟਾਈਮ। ਬਾਗਾ ਪੁਰਾਣਾ ਤੁਸੀਂ ਬਾਜ਼ਾਰ ਚੈੱਕ ਕਰ ਸਕਦੇ ਹੋ। ਰਸ਼ ਪੈ ਜਾਣਾ, ਰਸ਼ ਇੱਥੇ ਨਾ ਰੁਕਿਓ, ਰਸ਼ ਪੈ ਜਾਣਾ ਰਸ਼।
ਅੱਛਾ, ਇਹ ਚ ਨਹੀਂ ਬਣਦੀ ਨਾ ਫੋਰ ਕੇ ਚ ਸੱਠ ਐਫ ਪੀ ਐਸ।
ਉਹ ਇਹ ਡਰਾਇੰਗ ਹੈ, ਇਹਨੂੰ ਵੀ ਆਪਾਂ ਖੋਲ ਲੈਨੇ।
ਚੱਕ ਜੈਮਲ ਸਿੰਘ ਵਾਲਾ ਜਾਣ ਵਾਲਾ ਉਹਦੇ ਵੀ ਘਰੇ ਯਾਰ, ਸ਼ੁਭਮਨ ਗਿੱਲ ਦੇ।
ਹਾਂ, ਇੰਤਜ਼ਾਮ ਨਾ ਮੈਨੂੰ ਯਾਰ ਉਹ ਕ੍ਰਿਸ਼ਨ ਨਾਮ ਤੇ ਦੀ ਬਣਾ ਕੇ
ਇਹ
ਇਹ ਡਰਾਇੰਗ ਵੀ ਆਪਾਂ ਓਪਨ ਕਰ ਲਈ ਹੈ।
ਬਾਈ ਆ ਤੋਂ ਸਿੰਘਾ ਵਾਲਾ ਇਧਰ
ਸੋ ਜੋ Param ਭੈਣ ਦੀ ਆਪਣੀ ਡਰਾਇੰਗ ਹੈ, ਇਹ ਬਹੁਤ ਸੋਹਣੀ ਲੱਗ ਰਹੀ ਹੈ। ਤੇ ਇਹ ਰਸਤਾ ਦੱਸ ਰਿਹਾ ਡੈਡੀ ਨੂੰ, ਆਪਾਂ ਕਰੇ ਆ ਦੇਖੋ ਲੋਕੇਸ਼ਨ।
ਆ ਰਸਤਾ ਮਿਹਨਤ ਕਰੀ ਆ, ਮੋਗੇ ਵੀ ਸਾਲ ਲਾਇਆ ਬਈ।
ਮੋਗੇ ਸਾਲ ਆਇਆ ਤੁਸੀਂ?
ਸਨ ਸਨ ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਤੱਕ।
ਡੈਡੀ ਸਾਡੇ ਜੀ ਦੇਖ ਲਓ ਜੀ, ਦੋ ਹਜ਼ਾਰ ਇੱਕ ਤੇ ਇੱਥੇ ਹੁੰਦੇ ਹੁੰਦੇ ਸੀ।
ਇੱਥੋਂ ਦਾ ਇੱਥੋਂ ਦਾ ਮੇਰਾ ਬੜਾ ਪੇਸ਼ੈਂਟ ਵੇਖਿਆ।
ਅੱਛਾ, ਆਪਾਂ ਕਦੋਂ ਇਹ ਬੋਲਦਾ ਕੀਤਾ ਕੀ ਹੈ ਡੈਡੀ।
ਲੈ ਇਹ ਲੈ, ਇੱਥੇ ਮੇਰੇ ਜਾਣ ਹੁਣ ਆਊਗੀ।
ਵੀਡੀਓ ਵੀ ਦੇਖੋ ਕੌਣ ਬਣਾ ਰਿਹਾ, ਜਿਹੜਾ ਡੈਡੀ ਨੂੰ ਕਹਿੰਦਾ ਡੈਡੀ ਕੀਤਾ ਕੀ ਹੈ।
ਗਾਇਸ ਪਕਾਈ ਮਾਰ ਰਹੇ ਨੇ।
ਅੱਗੇ ਆ ਗਏ ਥੋੜਾ ਜਿਹਾ, ਹੁਣ ਡੈਡੀ ਮੋੜੀ ਜਾਂਦੇ ਆ ਵਾਪਸ। ਟ੍ਰੈਫਿਕ ਵੀ ਬਹੁਤ ਜ਼ਿਆਦਾ ਹੈ। ਵਾਪਸ ਚੱਲੇ ਜੈਤੋ। ਆ ਆ ਆ ਰੋਡ ਹੈ।
ਗਾਇਸ, ਤਿੰਨ ਕਿਲੋਮੀਟਰ ਰਹਿ ਗਿਆ ਦੂਨੇ ਕੇ ਪਿੰਡ ਆਪਣੇ ਤੋਂ, ਥੋੜਾ ਜਿਹਾ ਹੀ ਰਹਿ ਗਿਆ। ਮੇਨ ਹਾਈਵੇ ਤੇ ਚੜ ਚੁੱਕੇ ਆ, ਮੋਗੇ ਕੋਲੇ ਪਹੁੰਚ ਗਏ ਆਪਾਂ ਤੇ ਡਰਾਇੰਗ ਆਪਣੀ ਤਿਆਰ ਹੈ ਹੈਂਡ ਓਵਰ ਹੋਣ ਲਈ, ਬਟ ਉਹ ਹੋਣਗੇ ਕਿ ਨਹੀਂ ਇਹ ਵੀ ਦੇਖਣਾ ਪੈਣਾ ਘਰੇ। ਸੋ ਦੂਨੇ ਕੇ ਪਿੰਡ ਪਹੁੰਚ ਚੁੱਕੇ ਆ ਅਸੀਂ। ਥੋੜੀ ਸਵੀਟ ਸ਼ਾਪ ਤੇ ਚੱਲੇ ਆ ਅਸੀਂ, ਸੋਚਿਆ ਕਿ ਮਿਠਾਈ ਲੈ ਲਈਏ ਉਹਨਾਂ ਦੇ ਘਰੇ ਜਾਣ ਲਈ।
ਹਾਂ, ਕਿਉਂਕਿ ਫਸਟ ਟਾਈਮ ਚੱਲੇ ਆ ਨਾ, ਉਹਦੇ ਕਾਰਨ।
ਫਸਟ ਟਾਈਮ ਚੱਲੇ ਆ ਤਾਂ।
ਇੱਧਰਲੇ ਪਾਸੇ ਦੂਨੇ ਕੇ ਪਿੰਡ ਨਾਲ ਆ ਸਾਰਾ।
ਹੁਣ ਹੈ ਨਹੀਂ ਉਹ
ਕਿੱਥੇ ਯਾਰ?
ਮੈਨੂੰ ਦੂ- ਉਹ ਰਿਹਾ ਸਵੀਟਸ।
ਇਹ ਤਗੜੀ ਦੁਕਾਨ ਮੈਂ ਛੋਟੀ ਮੋਟੀ ਹੋਈ।
ਸਾਨੂੰ ਤਾਂ ਆਪ ਐਂ ਲੱਗਿਆ ਆਪਾਂ ਨੂੰ। ਚੱਲ ਚੱਲੀਏ, ਚੱਲ।
ਪੈਸੇ ਲੈ ਲੈ।
ਆ ਲੈ ਲਈ ਡੈਡੀ। ਆ ਜਾ, ਆ ਜਾ ਚੱਲੀਏ। ਉਹ ਡੱਬੇ ਚ ਕੋਣ ਵਾਲੀ ਟੇਪ ਆ ਨਾ, ਉਹ ਤੋਂ ਕਿਹਾ ਟੇਪ ਦੇ ਦੀ ਥੋੜੀ ਜਿਹੀ। ਹੈਂ, ਘੈਂਟ ਹੈ। ਲਓ ਜੀ, ਆਪਾਂ ਆ ਚੁੱਕੇ ਆ ਅਰੋੜਾ ਫੈਮਿਲੀ ਹਾਲ ਤੇ ਇੱਥੇ ਉਹ ਫੈਮਿਲੀ ਹਾਲ ਲਿਖਿਆ ਉਹਦੇ ਉੱਪਰ ਹੈ ਤੇ ਸਵੀਟਸ ਵਾਲੀ ਦੁਕਾਨ ਹੈ ਤੇ ਆਪਾਂ ਲੈਣਾ ਤੇ
ਕਿਆ ਮਿਕਸ ਕਰਾਵਾਂ? ਮਿਕਸ ਕਰਾਉਣਾ ਕੋਈ ਚੱਕਰ ਨਹੀਂ। ਕੀ ਐਕਸਪਾਇਰੀ ਸਹੀ ਨਹੀਂ।
ਆ ਛੋਟੀ।
ਉਹ ਦੇਖੋ ਹੁਣ ਦਿਨੇਸ਼ ਹੋਣੀ ਪੁੱਛੀ ਜਾਂਦੇ ਆ ਕਿ ਉਹਨਾਂ ਦਾ ਘਰ ਕਿੱਥੇ ਹੈ Param ਦਾ।
ਹਾਂ, ਇਸ ਤੋਂ ਗਲੀ ਉਹ ਸਾਹਮਣੇ, ਉਹ ਕਿੱਥੇ ਗੱਡੀ ਖੜੀ ਨਹੀਂ, ਉਹ ਸਾਹਮਣੇ ਟਰੱਕ ਖੜਾ,
ਅੱਛਾ।
ਹਾਂ,
ਟਰੱਕ ਤੋਂ ਉਰੀ ਮੁੜਦੀ ਹੈ ਜੀ।
ਇਧਰਲੇ ਪਾਸੇ।
ਉਹ ਸਿੱਧੀ ਜਾਣਾ ਵਾ, ਸਿੱਧਾ ਜਾ ਕੇ ਉੱਥੇ ਆਊਗਾ ਸਲੂਨ ਆਊਗਾ ਇੱਧਰ ਪਾਸੇ, ਸਲੂਨ ਸਾਹਮਣੇ ਗਲੀ ਦਾ ਘਰ ਹੈ।
ਠੀਕ ਹੈ, ਠੀਕ ਹੈ,
ਠੀਕ ਹੈ, Thank you ਜੀ।
thank you, thank you.
ਪਿੰਡ 'ਚ ਅਸੀਂ ਪਹੁੰਚ ਚੁੱਕੇ ਆ, ਉਹ ਪੁੱਛ ਕੇ ਆ ਗਏ। ਦੀਪੂ ਵੀ ਵਲੌਗਿੰਗ ਕਰ ਰਿਹਾ ਨਾਲ ਨਾਲ। ਹੋਰ ਆ ਤੇਰੀ ਕੀ ਬਾਤ ਹੈ।
ਪਤਾ ਲੱਗ ਗਿਆ, ਉਹ ਰਿਹਾ ਉਹ ਟਰੱਕ ਕੋਲੇ ਆ ਖੜੀ ਆਪਣੀ ਗੱਡੀ ਤੇ ਪਤਾ ਲੱਗ ਗਿਆ। ਉਹ ਉਹ ਰਿਹਾ ਪਿੱਛੇ, ਉਹ ਕਹਿੰਦੇ ਉਹ ਗਲੀ ਦੇ ਵਿੱਚ ਘਰ ਆ। ਗਾਇਸ, ਆਏਗਾ Param ਭੈਣ ਦਾ ਘਰ ਸਾਹਮਣੇ ਤੇ ਬਾਕੀ ਆ ਇੱਕ ਸਾਹਮਣੇ ਬਾਈ ਯਾਰ ਆਏ ਵੇ ਆ ਮੰਮੀ। ਅੱਛਾ ਅੱਛਾ।
ਠੀਕ ਆ, ਹੁਣ ਕਿੱਥੇ ਆ? ਨੀ ਘਰੇ।
ਉਹ ਤਾਂ ਚੰਡੀਗੜ੍ਹ ਹੈ ਜੀ। ਉਹ ਉੱਥੇ ਆਈ ਤੇ ਕੀ ਨਾਮ ਆਈ ਹਿਮਾਚਲ ਦੇ ਕਿਹੜਾ ਸ਼ਹਿਰ, ਨਾਮ ਨਹੀਂ ਆਉਂਦਾ ਜੀ ਉਹਦਾ, ਉੱਥੇ ਆਈ ਉਹ ਤਾਂ।
ਉੱਥੇ ਪ੍ਰੋਗਰਾਮ ਲਾਣ ਗਏ ਆ।
ਨਹੀਂ ਨਹੀਂ, ਉਹ ਸ਼ੂਟਿੰਗ ਹੋਈ ਜਾਂਦੀ ਹੈ ਜੀ। ਪਹਿਲਾਂ ਬੰਬੇ ਬ- ਇੱਥੋਂ ਚ ਗਏ ਸੀ ਚੰਡੀਗੜ੍ਹ, ਚੰਡੀਗੜ੍ਹ ਬੰਬੇ, ਬੰਬੇ ਹੁਣ ਵਾਪਸ ਹੀ ਗਏ। ਉਹਨਾਂ ਨੇ ਆਉਣਾ ਸੀ ਕਿ ਉਹ ਰਾਹ ਸੁਬਾਹ ਗੱਲ ਹੋਈ ਸੀ ਫੇਰ ਮਤਲਬ ਦੋ-
ਨਹੀਂ, ਫਿਰ ਆਂਦੀ ਹੈ ਤੇ ਇੱਕ ਦੋ ਦਿਨ ਤੋਂ ਘਰੇ ਰਹਿੰਦੀ ਹੈ।
ਹਾਂ, ਰਹੂਗੀ ਦੋ ਦਿਨ ਤਿੰਨ ਦਿਨ ਰਹੂਗੀ। ਇੱਕ ਉਹਦੀ ਪੜ੍ਹਾਈ ਚੱਲੀ ਜਾਂਦੀ ਹੈ ਪੰਦਰਵੀਂ ਕਲਾਸ ਤਾਂ ਪੂਰੀ ਉਹ।
ਹਾਂ, ਬੀਏ ਬੀਏ ਕਰੀ ਜਾਂਦੀ ਹੈ।
ਹਾਂਜੀ, ਉਹ ਫਿਰ ਉਹ ਕਾਲਜ ਜਾਣਾ ਪੈਂਦਾ। ਹੁਣ ਉਹ ਟਾਈਮ ਲੈ ਕੇ ਗਈ ਕਾਲਜ ਤੋਂ ਵੀ ਮੈਂ ਇੰਨੇ ਦਿਨ ਨਹੀਂ ਆਇਆ ਜਾਣਾ।
ਛੋਟੀ ਵੀਡੀਓ ਵਗੈਰਾ ਬਣਦੀ ਹੁੰਦੀ ਹੈ। ਚਲੋ ਜੀ, ਦਾਤਾ ਇੱਕ ਬਹਾਨਾ
ਚਲੋ।
ਬਹੁਤ ਵਧੀਆ, ਕੋਈ ਬੱਚਾ ਹੁੰਦਾ ਜ਼ਿੰਦਗੀ ਸਵਾਰ ਦਿੰਦਾ,
ਬਣ ਜਾਂਦਾ ਜੀ।
ਹਾਂਜੀ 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 ਹਾਂਜੀ।
ਸਾਰਿਆਂ ਦੇ ਸਵਾਰ ਦੂ ਦੇਖੋ।
ਚੱਲ ਵੇ ਮੈਂ ਕਿੰਨਾ ਪਤਾਸੇ ਜਾਵਾਂ ਬੋਲਦੀ, ਗੱਲ ਚਾਰੇ ਪਾਸੇ ਹੁੰਦੀ ਮੇਰੀ ਤੋਰਦੀ, ਅੱਖ ਚੱਕਦੀ ਨਾ ਕਿਸੇ ਨੂੰ ਮੈਂ ਘੂਰਦੀ, ਮੇਰੀ ਚੁੱਪੀ ਵਿਚਾਰ ਡੂੰਘੇ ਸੋਚਦੇ। ਵੇ ਜਾ ਵਾਧੂ ਗੱਲਾਂ ਨਾ ਮੈਂ ਮਾਰਾਂ, ਜੱਟੀ ਕੱਲੀ ਬਥੇਰੀ ਨਹੀਂ ਚਾਹੀਦਾ ਸਹਾਰਾ। ਮੈਂ ਸੁਣਿਆ ਤੂੰ ਸ਼ਹਿਰ ਵਿੱਚ ਕਰਦਾ ਖੜਾ ਕੇ, ਮੈਂ ਵੀ ਵੀਕਐਂਡ ਸਾਰਾ ਛੁੱਟ ਰੰਡ ਤੇ ਉਹਦੀ ਗੱਲਾਂ।
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ।
ਕਿੰਨੇ ਜਣੇ ਹੋ?
ਇੰਨਾ ਸੋਹਣਾ ਫਿੱਕਾ ਹੁਸਨਾਂ ਨੂੰ ਪਾਵੇ, ਜੇ ਮੰਗਾ ਜੱਗ ਫੱਟੇ ਉਹ ਬਰੇਟਾ ਲੈ ਕੇ ਆਵੇ, ਨੀ ਕਾਲੀਆਂ ਰਾਤਾਂ ਨੂੰ ਉਹ ਦਿਲ ਦੇ ਵਾਂਗ ਜਗਾਵੇ, ਮੇਰਾ mahi ena sohna ਫਿੱਕਾ ਹੁਸਨਾਂ ਨੂੰ ਪਾਵੇ।
ਸਤਿ ਸ਼੍ਰੀ ਅਕਾਲ ਆਂਟੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂਜੀ ਵਧੀਆ ਜੀ, ਤੁਸੀਂ ਸੁਣਾਓ ਜੀ।
ਸਤਿ ਸ਼੍ਰੀ ਅਕਾਲ ਆਂਟੀ।
ਸਾਰਿਆਂ ਦੀ ਸ਼ਕਲ ਇੱਕ ਹੀ ਹੈ।
Param ਦੀਦੀ, Param ਦੀਦੀ ਵਰਗੇ ਹੈ ਨਾ ਸੇਮ।
ਨਹੀਂ, ਗੁੜੀਆ ਦੀ ਕਾਪੀ ਹੈ ਵੀਰਾ ਨਹੀਂ ਉਹ ਤਾਂ ਰੋਡ ਤੇ ਖੜਾ ਸੀ, ਮੈਂ ਗੱਡੀ ਮੋੜੀ ਨਾ, ਮੈਂ ਪਹਿਲਾਂ ਪਛਾਣ ਲਿਆ। ਮੈਂ ਕਿਹਾ ਮੈਂ ਕਿਹਾ ਸ਼ਕਲ ਤਾਂ ਦੇਖੋ, ਪਰਿਵਾਰ ਦੀ ਸ਼ਕਲ ਮਿਲਦੀ ਹੁੰਦੀ ਹੈ।
ਹੋਰ ਦੱਸੋ, ਚਾਹ ਪਾਣੀ?
ਬਸ ਵਧੀਆ।
ਚਾਹ ਬਣਾਓ।
ਨਹੀਂ, ਪੀ ਪੀ ਲਿਆ ਜੀ।
ਠੰਡਾ ਪੀ ਲਿਆ।
ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਬਹਿ ਜਾ।
ਹਾਂ, ਆ ਦੇਖੋ, ਆ ਮੈਂ ਬਣਾਈ ਆ ਆਪੇ।
Thank you, ਧੰਨਵਾਦ ਤੇਰਾ ਬਹੁਤ ਬਹੁਤ। ਬਹੁਤ ਵਧੀਆ ਬਣੀ ਹੈ, ਬਾਹਲੀ ਸੋਹਣੀ ਲੱਗਦੀ ਹੈ, ਜਮਾਂ ਸੇਮ ਸੇਮ ਬਣਾਈ ਹੈ ਤੁਸੀਂ।
ਕਿੰਨੀ ਸੋਹਣੀ ਬਣਾਈ, ਕਿੰਨੀ ਸੋਹਣੀ।
ਸੋਹਣੀ ਹੈ, ਸੋਹਣੀ ਹੈ।
ਬਹੁਤ ਸੋਹਣੀ। ਤੁਸੀਂ ਬਣਾਈ ਆ?
ਹਾਂਜੀ, ਇਹ ਉਹਨਾਂ ਦੇ।
ਬਹੁਤ ਵਧੀਆ ਪੁੱਤ, ਰੱਬ ਤੈਨੂੰ ਹੋਰ ਵੀ ਤਰੱਕੀਆਂ ਦੇਵੇ ਹਨਾ। ਇੰਨੀ ਸੋਹਣੀ ਪੇਂਟਿੰਗ ਤੁਸੀਂ, ਪੇਂਟਿੰਗ ਬਹੁਤ ਸੋਹਣੀ ਕਰਦੇ ਆ।
ਕੋਈ ਨੀ, ਜਦੋਂ ਆ ਜਾਣਾ ਮੈਂ ਨੰਬਰ
ਤੁਸੀਂ ਆਪਣਾ ਨੰਬਰ ਦੇ ਦਿਓ ਸਾਨੂੰ, ਅਸੀਂ ਤੁਹਾਨੂੰ ਕਾਲ ਕਰ ਦਾਂਗੇ।
ਮੈਨੂੰ ਕਾਲ ਕਰ ਦਿਓ
ਮੰਨ ਲਓ ਜਾਣ ਤੋਂ ਪਹਿਲਾਂ ਪਹਿਲਾਂ ਤਾਂ
ਤੇ ਲੱਗ ਹੀ ਹੈ ਜੈਤੋ ਵਾਲ।
ਘੰਟੇ ਦਾ ਸਫ਼ਰ ਆ, ਘੰਟਾ ਸਵਾ ਘੰਟਾ ਲੱਗਦਾ।
ਹਾਂਜੀ ਹਾਂਜੀ, ਕਿਹੜੀ ਜਗ੍ਹਾ ਵਾਸਤੇ?
ਜੈਤੋ ਮੰਡੀ।
ਅੱਛਾ ਜੀ।
ਕੋਟਕਪੂਰੇ ਕੋਲੇ।
ਕੋਟਕਪੂਰੇ ਦੇ ਨਾਲ ਹੈ।
ਨਾਲ ਹੀ ਆਪਣਾ।
ਹਾਂਜੀ, ਇਹ ਵੀ ਬਾਹਲੀ ਸੋਹਣੀ ਹੈ।
ਆ ਦੇਖੋ।
ਲਓ ਜੀ।
ਆ ਹੁਣ ਅਸੀਂ ਜਗਰਾਉਂ ਇੱਧਰ ਜਾਵਾਂਗੇ ਉਹਨਾਂ ਦੇ ਘਰੇ।
ਹਾਂਜੀ।
ਪਾਉਣਾ ਪਿੰਡ ਨਹੀਂ।
ਬਹੁਤ ਵਧੀਆ ਬਣਾਈ ਆ, ਜਮਾ ਸੇਮ ਸੇਮ ਬਣਾਉਣੇ ਆ ਨਾ।
ਉਹ ਤਾਂ ਵਾਧੂ ਬਣੀਆਂ ਪਈਆਂ।
ਹਾਂਜੀ ਹਾਂਜੀ।
ਸਾਰੇ ਕਲਾਕਾਰਾਂ ਦੀ ਹੈ।
ਹਾਂਜੀ।
ਮੋਬਾਈਲ ਦਿਓ।
ਦੀ ਜੀ
ਹਾਂਜੀ, ਸੋਹਣੀ ਆ, ਬਹੁਤ ਜ਼ਿਆਦਾ ਸੋਹਣੀ ਆ।
ਠੀਕ ਹੈ, ਮੈਂ ਇੰਟਰੋਡਿਊਸ ਕਰਦਾ ਵੈਸੇ।
ਚੱਲ।
ਹਰ ਇੱਕ ਬੰਦਾ ਪੁੱਛਿਆ ਕਰੂਗਾ ਕਿੱਥੋਂ।
ਆ Param ਭੈਣ ਦੇ ਮੰਮੀ ਜੀ ਹੈ, ਆ ਉਹਨਾਂ ਦੇ ਫਾਦਰ ਸਾਹਿਬ ਹੈ, ਸਾਰੀ ਫੈਮਿਲੀ ਹੈ, ਉਹਨਾਂ ਦੇ ਘਰੇ ਬੈਠੇ ਆ ਅਸੀਂ ਤੇ ਫੋਟੋ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆ ਗਈ ਹੈ, ਬਟ ਉਹ ਇੱਥੇ ਹੈ ਨਹੀਂ ਗੇ। ਹੁਣ ਉਹ ਆਉਣ ਲੱਗੇ ਦੋ ਤਿੰਨ ਦਿਨਾਂ 'ਚ, ਮਤਲਬ ਜਿੰਨੇ ਵੀ ਆਣਗੇ, ਜਦੋਂ ਵੀ ਆਣਗੇ, ਨੰਬਰ ਵਗੈਰਾ ਅਸੀਂ ਲੈ ਲਿਆ ਹੈ, ਅਸੀਂ ਪੁੱਛ ਲਾਂਗੇ ਫੋਨ ਲਾ ਕੇ। ਜਦੋਂ ਵੀ ਆਏ ਸਾਨੂੰ ਜ਼ਰੂਰ ਕੰਟੈਕਟ ਕਰਕੇ ਜ਼ਰੂਰ ਦੱਸ ਦਿਓ।
ਜ਼ਰੂਰ, ਤੁਹਾਨੂੰ ਜ਼ਰੂਰ ਫੋਨ ਕਰਾਂਗੇ ਅਸੀਂ, ਉਦੋਂ ਹੀ ਆਇਓ।
ਜ਼ਰੂਰ ਜ਼ਰੂਰ।
ਬੱਚੇ ਬੱਚੇ ਹੱਸੀ ਜਾਂਦੇ ਵਿੱਚ, ਬੱਚੇ ਹੱਸੀ ਜਾਂਦੇ।
ਬਹੁਤ ਖੁਸ਼ੀ ਹੋਈ ਆ।
ਬੱਚੇ ਹੱਸੀ ਜਾਂਦੇ ਹੋਏ।
ਕੋਈ ਨਹੀਂ, ਪੀਵਾਂਗੇ।
ਜਿੱਥੇ ਚੱਲੇ
ਸੌ ਲੱਗੇ, ਮੈਨੂੰ ਇੰਨਾ ਚੰਗਾ ਲੱਗਾ, ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ।
ਸਾਰੀ ਉਮਰ ਦੇ ਰਿਸ਼ਤੇ ਬਣ ਜਾਂਦੇ ਸਾਡੇ ਤਾਂ।
ਹਾਂਜੀ, ਸਹੀ ਗੱਲ ਆ।
ਅਸੀਂ ਬੜੀ ਸੱਚੀ ਨੀਤ ਨਾਲ ਆਉਂਦੇ ਹਾਂ ਜਿੱਥੇ ਆਉਂਦੇ ਹਾਂ, ਬਸ ਸਾਡਾ ਸਿਸਟਮ ਆ ਜੀ।
ਬਸ ਬੰਦਾ ਨਾ ਮੋਹ ਪਿਆਰ ਦਾ ਭੁੱਖਾ ਹੁੰਦਾ, ਹੋਰ ਕੁਛ ਨੀ ਗਾ
ਹਾਂਜੀ ਹਾਂਜੀ
ਸੱਚੀ।
ਇੱਥੇ ਹਨਾ, ਕੁਛ ਨੀ ਲੈ ਜਾਣਾ ਗਾ ਇੱਥੋਂ।
ਅਸੀਂ ਸਾਡਾ ਉਹ ਸਿਸਟਮ ਆ, ਅਸੀਂ ਰੂਹਾਂ ਦੇਖਣ ਆਉਂਦੇ ਆ ਬਸ ਕਿ ਹਾਂ ਯਾਰ।
ਹਾਂ, ਸਾਰਾ ਪਰਿਵਾਰ ਐ ਸੋਚਦਾ ਵੀ ਆਪਦੇ ਘਰੇ ਚੱਲਨੇ ਜਿੱਥੇ ਵੀ ਜਾਂਦੇ ਨਾ।
ਹਾਂਜੀ, ਸੋਚਣਾ ਹੀ ਐ ਚਾਹੀਦਾ ਹੈ ਹਨਾ, ਏਦਾਂ ਨੀ ਕਰਨਾ ਚਾਹੀਦਾ ਵੀ ਅਸੀਂ ਇਹ ਉਹ ਆ, ਨਹੀਂ, ਬਿਲਕੁਲ ਆਪਦੇ
ਹਾਂ।
ਉਹ ਕੁਛ ਨਹੀਂ, ਇਹ ਸਭ ਕੁਛ ਇੱਥੇ ਹੀ ਰਹਿ ਜਾਣਾ, ਕੁਛ ਵੀ ਨਹੀਂ, ਇੱਥੇ ਹੀ ਰਹਿ ਜਾਣਾ,
ਪਰਿਵਾਰ ਫੈਮਿਲੀ ਤਰ੍ਹਾਂ। ਇੱਥੇ ਕੁਛ ਵੀ ਨੀ ਗਾ, ਸਿਰਫ ਮੋਹ ਤੇ ਪਿਆਰ ਆ ਬਸ, ਹੋਰ ਕੁਛ ਨੀ ਗਾ।
ਇੱਥੇ ਹੀ ਰਹਿ ਜਾਣਾ ਸਾਰਾ ਕੁਛ ਹੀ।
ਹਾਂਜੀ।
ਚਲੋ ਮਾਰ ਲਓ, ਮੈਂ ਤੁਹਾਨੂੰ ਮਾਲਕ ਨੇ ਜਲਦੀ ਜੀ ਕੋਠੀਆਂ ਖੜੀਆਂ ਹੋ ਜਾਣ ਤੁਹਾਡੇ ਦੇ ਤੇ ਸਾਰੇ ਇੰਨਾ YouTube ਤੇ ਇੰਨਾ ਨਾਮ ਹੈ ਨਾ ਤੁਹਾਡਾ, ਟੀਵੀ 'ਚ ਹਰ ਜਗ੍ਹਾ। ਪਰ ਹਾਂ, ਬਹੁਤ ਜ਼ਿਆਦਾ।
ਅੱਛਾ ਜੀ। ਪਰ ਸਾਨੂੰ ਨੀ ਪਤਾ ਹੈਗਾ ਏਦਾਂ ਫੋਟੋ।
ਤੁਹਾਨੂੰ ਨਹੀਂ ਪਤਾ ਲੱਗਦਾ, ਪਰ ਬਾਹਰ ਬਾਹਰ ਦੀ ਦੁਨੀਆ 'ਚ
ਤੁਹਾਨੂੰ ਨਹੀਂ ਲੱਗਦਾ ਜੀ? ਡੈਡ
ਹਾਂਜੀ।
ਬਹੁਤ ਨਾਮ ਹੈ।
ਅਸੀਂ ਤਾਂ ਅਸੀਂ ਤਾਂ ਚਲਾਉਂਦੇ ਹੁੰਦੇ ਆ, ਉਹ ਡੈਡੀ ਤਾਂ ਊਂ ਕਹਿਣਾ ਉਹ ਕੁੜੀ ਆ ਗਈ ਆਪਣੀ ਕੁੜੀ ਆ ਗਈ।
ਸਾਡੀ ਨਿੱਕੀ ਜਿਹੀ ਭੈਣ ਦੀ ਗੁੱਡੀ ਹੈ, ਡੇਢ ਡੇਢ ਦੋ ਸਾਲ ਦੀ ਹੋ ਗਈ, ਉਹ ਇੰਨਾ ਡਾਂਸ ਕਰਦੀ ਹੈ ਕਿ Param ਦੇ ਗੀਤ ਤੇ।
ਹਾਂਜੀ। ਹਾਂਜੀ।
ਇਟਲੀ ਹੈ, ਦੇਖ ਲਓ।
ਅੱਛਾ।
ਹਾਂ, ਉਹ ਤਾਂ ਹੈ ਵੀ ਨਾਲ
ਅੱਛਾ, ਉਧਰ ਆ।
ਹਾਂ, ਇਟਲੀ ਹੈ, ਇਟਲੀ ਦੇ ਵਿੱਚ।
ਇਟਲੀ।
ਹਾਂਜੀ ਹਾਂਜੀ।
ਇਟਲੀ ਤੱਕ ਦੇਖ ਲਓ।
ਹਾਂ। ਚਲੋ ਰੱਬ ਆ ਵੀਰੇ ਤਰੱਕੀਆਂ ਕਰਾਉਣ ਵਾਲਾ ਪੁੱਤ,
ਹਾਂ, ਰੱਬ ਆ।
ਹਾਲੇ ਬਹੁਤ ਕੁਛ ਬਣਨਾ ਜੀ, ਹਾਲੇ ਤਾਂ ਕੁਛ ਹੋਇਆ ਹੀ ਨਹੀਂ ਤੇ ਦੇਖੀ ਚੱਲੋ, ਹਾਲੇ ਚਮਤਕਾਰ ਹੋਣੇ ਆ ਵਾਧੂ ਹੀ।
ਆਪਾਂ ਕੌਣ ਆ ਹਨਾ। ਹਾਂਜੀ ਹਾਂਜੀ।
ਚਮਤਕਾਰ ਹੋਣੇ ਆ ਅੱਗੇ ਸੱਚੀ।
ਹਾਂਜੀ ਹਾਂਜੀ, ਚਲੋ ਰੱਬ ਕਰਾਊਗਾ।
ਤੇ ਇਹੋ ਜਿਹੇ ਜਿਹੇ ਹੋਣਗੇ ਤੁਸੀਂ ਤਾਂ ਰਾਜਾ ਰਾਜਾ ਬਣ ਕੇ ਖਾਓਗੇ ਰਾਜਾ।
ਬਾਕੀ ਆਪਣੇ ਭੈਣਾਂ ਭਰਾਵਾਂ ਦੀ ਮਿਹਨਤ ਆ ਹਨਾ, ਨਾਲ ਆਪਾਂ ਖੜੇ ਆ ਤਾਂ ਚਲੋ ਸਾਰਾ ਕੁਛ ਆ, ਇਕੱਲਾ ਬੰਦਾ
ਹਾਂ।
ਸਾਰਾ ਕੁਛ ਹੋਣਾ ਜੀ, ਸਾਰਾ ਕੁਛ ਹੋ ਜਾਣਾ ਜੀ।
ਕੋਈ ਵੀ ਨੀ ਕੁਛ ਕਰ ਸਕਦਾ ਗਾ।
ਸਹੀ ਹੈ।
ਹਾਂਜੀ।
ਨਾਲੇ ਆਈਓ ਘਰੇ ਆਪਣੇ ਉੱਥੇ।
ਹਾਂ ਪੁੱਤ, ਜ਼ਰੂਰ ਆਵਾਂਗੇ।
ਜੈਤੋ ਜ਼ਰੂਰ ਆਣਾ ਜੀ, ਉਡੀਕਾਂਗੇ ਤੁਹਾਨੂੰ ਅਸੀਂ।
ਜ਼ਰੂਰ ਆਵਾਂਗੇ।
ਆਵਾਂਗੇ
Param ਨੂੰ
ਕੋਈ ਨੀ, ਪਹਿਲਾਂ ਤੁਹਾਨੂੰ Param ਨੂੰ
ਅੰਕਲ ਜੀ ਠੀਕ ਹੋ ਜਾਣਗੇ ਥੋੜੇ ਟਾਈਮ 'ਚ ਬਸ।
ਆ ਹੋਰ ਬਸ ਟਾਈਮ।
ਹੋ ਗਿਆ ਬਸ ਟਾਈਮ ਅੰਕਲ ਜੀ, ਤਾਂ ਟੱਪ ਗਿਆ ਟਾਈਮ, ਕੋਈ ਦਿੱਕਤ
ਫੇਰ ਆਪਾਂ ਫੇਰ ਆਪਾਂ ਇਕੱਠੇ ਹੋਵਾਂਗੇ।
ਠੀਕ ਹੈ, ਜ਼ਰੂਰ ਜ਼ਰੂਰ ਪੱਕਾ।
ਨਹੀਂ।
ਚੱਲੀਏ ਫਿਰ ਆਪਾਂ।
ਦੇਖ ਲਓ, ਤੁਸੀਂ ਚਾਹ ਨੀ ਪੀ ਕੇ ਚੱਲੇ ਹੁਣ।
ਚਾਹ ਦਾ ਅਸੀਂ ਹੁਣ ਚਾਹ ਵਾਲਾ ਲਾਂਭਾ ਉੱਦਾਂ ਹੀ ਲਾਵਾਂਗੇ ਜੀ।
ਐਤਕੀ ਚਾਹ ਪੀ ਕੇ ਹੈਂ ਦੋ ਘੰਟੇ ਲਾ ਕੇ ਜਾਵਾਂਗੇ ਤੁਹਾਡੇ ਪੱਕੇ, ਐਤਕੀ ਆਏ ਉਦੋਂ, ਠੀਕ ਹੈ?
ਠੀਕ ਆ, ਜਦੋਂ Param ਆਊਗੀ। ਓਕੇ, ਠੀਕ ਆ, ਜ਼ਰੂਰ।
Param ਆਈ ਉਦੋਂ ਹੈਂ।
ਆਂਟੀ ਜੀ ਹੋ ਗਏ ਇਮੋਸ਼ਨਲ। ਕਦੋਂ ਹੋ ਗਏ ਆਂਟੀ ਇਮੋਸ਼ਨਲ?
ਤੁਸੀਂ ਦੱਸੋ, ਖੁਸ਼ ਆ?
ਹਾਂਜੀ, ਬਹੁਤ ਖੁਸ਼ ਆ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ।
ਤੂੰ ਜੈਤੋ ਆਇਆ ਸਾਡੇ ਕੋਲੇ।
ਹਾਂਜੀ।
ਜਦ ਤੋਂ ਆਣਾ ਤੁਸੀਂ, ਠੀਕ ਹੈ?
ਠੀਕ ਹੈ।
ਆ ਬੱਚੇ ਤੁਹਾਡੇ ਦੋਨੇ ਹੀ।
ਹਾਂਜੀ।
ਠੀਕ ਹੈ।
ਆ ਕੋਈ ਗੱਲ ਨਹੀਂ, ਨਾਲ ਜੇ
ਚੰਗਾ ਆਂਟੀ, ਜੈਤੋ ਆਉਣਾ, ਕੋਈ ਐਡੀ ਨਹੀਂ ਟੈਨਸ਼ਨ ਲਈਦੀ ਹੁੰਦੀ। ਹੁਣ ਤਾਂ ਹੋ ਗਿਆ ਸਿਸਟਮ, ਹੁਣ ਤਾਂ ਸਿਸਟਮ ਹੋ ਗਿਆ ਸਾਰਾ ਕੁਝ।
ਉਹ ਸੱਬੀ ਤਾਂ ਦੇਖਿਆ, ਅਸੀਂ ਸੱਬੀ ਦੇ ਘਰੇ ਜਾ ਕੇ ਆਏ। ਆਈ ਕਮਰਾ ਆਪਣਾ ਤਾਂ ਵੱਡਾ ਹੈ, ਉਹ ਤਾਂ ਬਹੁਤ ਛੋਟਾ ਕਮਰਾ ਹੈ।
ਤੁਸੀਂ ਸੱਬੇ ਦੇ ਘਰੇ ਜਾਓਗੇ ਨਹੀਂ?
ਘਰੇ ਅਸੀਂ ਗਏ ਘਰੇ ਉਹਨਾਂ ਦੇ।
ਸੱਬੇ ਦੇ ਘਰੇ ਜਾਓਗੇ ਨਾ ਕਦੇ,
ਹੁਣ ਕੋਠੀ ਕੱਢੀ ਹੈ, ਐਂ ਕੋਠੀ ਬਣਨੀ ਹੈ ਇੱਕ ਮਿੰਟ 'ਚ। ਕਿਤੇ ਕੋਠੀ ਬਣੂਗੀ ਨਾ, ਫਿਰ ਉੱਧਰ ਸਾਨੂੰ ਬੁਲਾਉਣਾ ਹੈ,
ਤੁਸੀਂ ਦੇਖਿਓ।
ਠੀਕ ਆ ਜੀ, ਪੱਕਾ ਬੁਲਾਵਾਂਗੇ।
ਠੀਕ ਹੈ? ਕਿਤੇ ਹਾਂ ਕਿਤੇ ਸਾਨੂੰ ਭੁੱਲ ਜਾ ਛੇਤੀ।
ਨਹੀਂ ਨਹੀਂ, ਜਮਾ ਨਹੀਂ ਭੁੱਲਦੇ।
ਸਭ ਹੈਗੇ ਆ Param ਭੈਣ ਦੇ ਬ੍ਰਦਰ, ਤੇ ਬਾਕੀ ਇਹ ਹੈਗੇ ਨਿੱਕੇ ਨਿੱਕੇ ਬੱਚੇ। ਗਾਣਾ ਕਿਹਨੇ ਸੁਣਾਇਆ ਸੀ? ਤੂੰ ਹੀ ਸੁਣਾਇਆ ਸੀ? ਬਹੁਤ ਸੋਹਣਾ ਗਾਇਆ ਸੀ। ਲੈ ਗਾਓ ਗਾਓ, ਉੱਚੀ ਉੱਚੀ ਗਾਓ।
ਵੀਰੇ ਦਾ ਕੰਮ ਹੈ।
ਅੱਛਾ, ਦੱਸੋ ਕਿਵੇਂ ਲੱਗੀ?
ਵਲੌਗ 'ਚ ਬਣ ਜਾਂਦਾ।
ਵਧੀਆ।
ਕਿਹਦੀ ਹੈ ਫੋਟੋ?
ਵਧੀਆ ਲੱਗੀ।
ਭੈਣ ਦੀ ਆਪਣੀ ਦੀ।
ਠੀਕ ਹੈ। ਸੋ ਹਾਂਜੀ ਗਾਇਜ਼, ਅਸੀਂ ਜਾ ਆਏ ਹਾਂ ਦੁਨੇ ਕੇ ਮੋਗੇ ਕੋਲੇ ਅਹ Param ਭੈਣ ਦੇ ਘਰੇ। ਉਹ ਤਾਂ ਮਿਲੇ ਨਹੀਂ, ਉਹਨਾਂ ਨੇ ਆਉਣਾ ਆ, ਬਟ ਦੋ ਤਿੰਨ ਦਿਨਾਂ 'ਚ ਹੀ ਆਉਣਾ ਆ। ਆਪਾਂ ਨੰਬਰ ਲੈ ਆਏ ਆ ਉਹਨਾਂ ਦਾ ਤੇ ਹੁਣ ਆਪਾਂ ਉਹਨਾਂ ਨੂੰ ਮਿਲ ਕੇ ਆਵਾਂਗੇ। ਇੱਕ ਵਧੀਆ ਲੱਗਿਆ ਉਹਨਾਂ ਦੀ ਫੈਮਿਲੀ ਨਾਲ ਮਿਲ ਕੇ, ਉਹਨਾਂ ਦਾ ਹੌਸਲਾ ਵੇਖ ਕੇ, ਤੇ ਆਂਟੀ ਜੀ ਵੀ ਇਮੋਸ਼ਨਲ ਹੋ ਗਏ ਸੀ, ਬਟ ਉਹਨਾਂ ਨੂੰ ਬਹੁਤ ਵਧੀਆ ਲੱਗਿਆ ਉੱਥੋਂ ਦੀ ਵਾਈਬ ਨਾਲ ਮਿਲ ਕੇ ਕਿ ਯਾਰ ਇੱਥੋਂ ਇੱਕ ਕੁੜੀ ਅਹ, ਬਹੁਤ ਸਟਰਗਲ ਕਰਕੇ ਬਹੁਤ ਉੱਚੇ ਉੱਠੇ ਹੈ। ਸੋ ਸਾਡਾ ਵਲੌਗ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਦੱਸ ਦਿਓ, ਬਾਕੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸਾਡੇ ਆਉਣ ਵਾਲੇ ਵਲੌਗ ਲਈ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you so much.